ਇੱਥੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਦਾ ਦੇ.ਹਾਂ.ਤ ਹੋ ਚੁੱਕਿਆ ਹੈ। ਨਹੀਂ ਰਹੇ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਪ੍ਰਦੀਪ ਛਾਬੜਾ। ਪ੍ਰਦੀਪ ਛਾਬੜਾ ਦਾ ਦੇ.ਹਾਂ.ਤ ਹੋ ਚੁੱਕਿਆ ਹੈ। ਪਿਛਲੇ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ ਛਾਬੜਾ, ਜਿੱਥੇ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਵੀ ਰਹੇ, ਆਮ ਆਦਮੀ ਪਾਰਟੀ ਦੇ ਨਾਲ ਵੀ ਨਾਤਾ ਰਿਹਾ ਪ੍ਰਦੀਪ ਛਾਬੜਾ ਦਾ। ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਐਸੇ 'ਚ ਕਈ ਵੱਡੇ ਅਹੁਦਿਆਂ ਦੇ ਉੱਤੇ ਰਹੇ। ਚੰਡੀਗੜ੍ਹ ਦੀ ਰਾਜਨੀਤੀ ਦੇ ਵਿੱਚ ਇੱਕ ਅਹਿਮ ਨਾਮ ਸਾਹਮਣੇ ਆਉਂਦਾ ਹੈ ਪ੍ਰਦੀਪ ਛਾਬੜਾ ਦਾ, ਜਿੱਥੇ ਕਈ ਦਿਨਾਂ ਤੋਂ ਉਹਨਾਂ ਦੀ ਸਿਹਤ ਨਾਸਾਜ਼ ਚੱਲ ਰਹੀ ਸੀ। ਐਸੇ ਦੇ ਵਿੱਚ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਵੀ ਰਹੇ, ਤਾਂ ਦੋਵਾਂ ਪਾਰਟੀਆਂ ਦੇ ਜੋ ਆਗੂ ਨੇ ਉਹਨਾਂ ਦੇ ਨਾਲ ਇੱਕ ਚੰਗਾ ਉਹਨਾਂ ਦਾ ਰਿਲੇਸ਼ਨ ਮੰਨਿਆ ਜਾਂਦਾ ਰਿਹਾ ਹੈ, ਕਿਉਂਕਿ ਕਾਂਗਰਸ ਦੇ ਵਿੱਚ ਵੀ ਲੰਬਾ ਸਮਾਂ ਉਹਨਾਂ ਨੇ ਸਾਥ ਨਿਭਾਇਆ। ਐਸੇ ਦੇ ਵਿੱਚ ਕਈ ਦਿਨਾਂ ਤੋਂ ਬਿਮਾਰ ਸੀ, ਉਹਨਾਂ ਦੀ ਹਾਲ ਜਾਣਨ ਦੇ, ਸਿਹਤ ਦਾ ਹਾਲ ਚਾਲ ਪੁੱਛਣ ਦੇ ਲਈ ਕਈ ਲੋਕ ਪਹੁੰਚ ਰਹੇ ਸੀ, ਪਰ ਉਹ ਬਚ ਨਹੀਂ ਪਾਏ। ਹੁਣ ਇਸ ਮੌਕੇ ਜੋ ਉਹਨਾਂ ਦੇ ਸਮਰਥਕ ਨੇ, ਜੋ ਜਾਣਨ ਵਾਲੇ ਨੇ, ਉਹਨਾਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਪ੍ਰਦੀਪ ਛਾਬੜਾ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਸ਼ਾਮਲ ਸੀ। ਸੀਨੀਅਰ ਆਗੂ ਦੇ ਤੌਰ ਤੇ ਉਹਨਾਂ ਨੇ ਭੂਮਿਕਾ ਨਿਭਾਈ ਹੈ, ਕਿਉਂਕਿ ਜਦ ਦੇਖਿਆ ਤਾਂ ਚੋਣਾਂ ਦੇ ਵੇਲੇ ਦੇ ਵਿੱਚ ਵੀ ਇੱਕ ਅਹਿਮ ਭੂਮਿਕਾ ਰਹੀ, ਜਿੱਥੇ ਚੋਣ ਪ੍ਰਚਾਰ ਦੇ ਦੌਰਾਨ ਵੀ ਜਾਂ ਫਿਰ ਪਾਰਟੀ ਦੀ ਗਤੀਵਿਧੀਆਂ ਹੋਣ ਉਸ ਵੇਲੇ ਵੀ ਉਹਨਾਂ ਦੀ ਵਰਕਰਾਂ ਦੇ ਵਿੱਚ ਇੱਕ ਚੰਗੀ ਛਵੀ ਮੰਨੀ ਜਾਂਦੀ ਰਹੀ ਹੈ, ਜਿੱਥੇ ਭਾਵੇਂ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਜਾਂ ਫਿਰ ਕਾਂਗਰਸ ਦੇ, ਸਾਰੇ ਵਰਕਰਾਂ ਦੇ ਵੱਲੋਂ ਸਨਮਾਨ ਉਹਨਾਂ ਨੂੰ ਮਿਲਦਾ ਰਿਹਾ। ਬਜ਼ਮ ਪ੍ਰਦੀਪ ਛਾਬੜਾ ਅਚਾਨਕ ਅਲਵਿਦਾ ਆਖ ਗਏ ਦੁਨੀਆ ਨੂੰ, ਕੀ ਕੁਝ ਹੋਇਆ ਸੀ, ਕਿਸ ਬਿਮਾਰੀ ਦੇ ਨਾਲ ਪੀੜਤ ਸੀ, ਕੀ ਸਾਹਮਣੇ ਆਇਆ?
ਤੁਹਾਨੂੰ ਦੱਸ ਦਈਏ ਕਿ ਪ੍ਰਦੀਪ ਛਾਬੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀਗੇ। ਕਈ ਸਾਰੀ ਜਿਹੜੀ ਮਲਟੀਪਲ ਆਰਗਨਸ ਦੀ ਜਿਹੜੀ ਪ੍ਰੋਬਲਮ ਜਿਹੜੀ ਉਹ ਜਾਣਕਾਰੀ ਮਿਲਦੀ ਹੈ ਕਿ ਉਹ ਆ ਰਹੀ ਸੀਗੀ। ਤੇ ਨਾਲ ਦੇ ਨਾਲ ਸਭ ਤੋਂ ਵੱਡੀ ਗੱਲ ਸੀਗੀ ਕਿ ਜਿਸ ਤਰੀਕੇ ਨਾਲ ਪਹਿਲਾਂ ਕਾਂਗਰਸ ਨੇ ਸਭ ਤੋਂ ਵੱਡੀ ਭੂਮਿਕਾ ਨਿਭਾਈ, ਜਦ ਪਵਨ ਕੁਮਾਰ ਬੰਸਲ ਕੈਬਨਿਟ ਮੰਤਰੀ ਸੀਗੇ ਕੇਂਦਰ ਸਰਕਾਰ ਤੋਂ, ਉਸ ਦੌਰਾਨ ਉਹ ਚੰਡੀਗੜ੍ਹ ਦੇ ਕਾਂਗਰਸ ਦੇ ਪ੍ਰਧਾਨ ਸੀਗੇ। ਉਸ ਤੋਂ ਬਾਅਦ ਜਿਹੜੀ ਪਾਰਟੀ 'ਚ ਖਟਾਸ ਹੋਈ ਤੇ ਦੋ ਹਜ਼ਾਰ ਇੱਕੀ 'ਚ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਜਾ ਕੇ ਜੁਆਇਨ ਜੁਆਇਨ ਕੀਤਾ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਇੱਕ ਵਧੀਆ ਰਿਜ਼ਲਟ ਜਿਹੜਾ ਹੈਗਾ ਉਹ ਨਗਰ ਨਿਗਮ ਚੋਣਾਂ 'ਚ ਜ਼ਰੂਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਵੱਡਾ ਵੱਡਾ ਲੀਡਰ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਮੰਨਿਆ ਜਾ ਰਿਹਾ ਸੀਗਾ ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਇਹ ਸਥਲ ਨੇ ਇੱਕ ਧਰਾਤਲ ਨੇ ਆਮ ਆਦਮੀ ਪਾਰਟੀ ਦੀ ਚੰਡੀਗੜ੍ਹ ਦੇ ਵਿੱਚ। ਪਰ ਪਿਛਲੇ ਕੁਝ ਦਿਨਾਂ ਤੋਂ ਐਕਟਿਵ ਨਜ਼ਰ ਨਹੀਂ ਆ ਰਹੇ ਸੀਗੇ ਤਬੀਅਤ ਕਰਕੇ, ਤੇ ਹੁਣ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਉਹੀ ਜਿਹੜੀ ਤਬੀਅਤ ਖਰਾਬ ਚੱਲਦੀ ਸੀ, ਪਹਿਲਾਂ ਬਿਮਾਰ ਸੀਗੇ ਕਿਉਂਕਿ ਕਾਫੀ ਜ਼ਿਆਦਾ weight ਵੀ ਲੂਜ਼ ਕਰਨਾ ਸ਼ੁਰੂ ਕਰਤਾ ਸੀ ਉਹਨਾਂ ਨੇ, ਬੋਲ ਨਹੀਂ ਪਾਉਂਦੇ ਸੀ। ਅਸੀਂ ਵੀ ਕਈ ਵਾਰੀ ਮਿਲਣ ਦੀ ਕੋਸ਼ਿਸ਼ ਕਰਦੇ ਸੀਗੇ ਤਾਂ ਉਹ ਫੋਨ ਤੇ ਇਹੀ ਕਹਿੰਦੇ ਸੀਗੇ ਕਿ ਬਜ਼ਮ ਤਬੀਅਤ ਖਰਾਬ ਹੈ, ਮੈਂ ਮਿਲ ਨਹੀਂ ਪਾਊਂਗਾ ਠੀਕ ਤਰੀਕੇ ਨਾਲ। ਇਸ ਕਰਕੇ ਜਿਹੜਾ ਹੈਗਾ ਉਹ ਇਹ ਵੀ ਦੇਖਿਆ ਜਾ ਰਿਹਾ ਸੀਗਾ ਕਿ ਸ਼ਾਇਦ ਤਬੀਅਤ 'ਚ ਸੁਧਾਰ ਇੰਨਾ ਨਹੀਂ ਹੋ ਰਿਹਾ, ਤੇ ਹੁਣ ਜਿਹੜੀ ਜਾਣਕਾਰੀ ਮਿਲ ਰਹੀ ਹੈ, ਜਿਹੜੀ ਹਾਲੇ ਫਸਟ ਇਨਫੋਰਮੇਸ਼ਨ ਆਈ ਹੈ ਕਿ ਉਹੀ ਤਬੀਅਤ ਖਰਾਬ ਕਰਦੇ ਹੋਏ ਜਿਹੜਾ ਉਹਨਾਂ ਦੀ ਜਿਹੜੀ ਹੈ।
ਜੀ ਬਜ਼ਮ, ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਸਾਡੇ ਨਾਲ ਐਚ ਐਸ ਲੱਕੀ ਜੁੜ ਚੁੱਕੇ ਨੇ। ਲੱਕੀ ਸਾਹਿਬ, ਪ੍ਰਦੀਪ ਛਾਬੜਾ ਜੀ, ਹਾਂ
ਹਾਂਜੀ ਸਰ, ਹੈਲੋ।
ਜੀ, ਪ੍ਰਦੀਪ ਛਾਬੜਾ ਜੀ ਦਾ ਦੇ.ਹਾਂ.ਤ ਹੋ ਚੁੱਕਿਆ ਹੈ। ਆਮ ਆਦਮੀ ਪਾਰਟੀ ਦੇ ਨਾਲ ਵੀ ਨਾਤਾ ਰਿਹਾ, ਕਾਂਗਰਸ ਦੇ ਨਾਲ ਵੀ ਨਾਤਾ ਰਿਹਾ, ਇਸ ਸਮੇਂ ਕੀ ਕਹਿਣਾ ਚਾਹੋਗੇ?
ਬਹੁਤ ਹੀ ਬਹੁਤ ਹੀ ਮੰਦਭਾਗੀ, ਦੁੱਖ ਭਰੀ ਖਬਰ ਆਈ ਹੈ ਅੱਜ ਹੁਣੇ ਥੋੜੀ ਦੇਰ ਪਹਿਲੇ। ਅਸੀਂ ਕਾਰਪੋਰੇਸ਼ਨ ਦੀ ਮੀਟਿੰਗ ਵਾਸਤੇ ਮੈਂ ਐਮਪੀ ਸਾਹਿਬ ਮਨੀਸ਼ ਤਿਵਾਰੀ ਜੀ ਨਾਲ ਅਜੇ ਪਹੁੰਚੇ ਹਾਂ ਤੇ ਸਾਨੂੰ ਪਤਾ ਚੱਲਿਆ। ਔਰ ਸਾਡੇ ਬੜੇ ਪੁਰਾਣੇ ਸਾਥੀ ਸੀ, ਮੇਰੇ ਨਾਲ ਬਹੁਤ ਪੁਰਾਣੀ ਐਸੋਸੀਏਸ਼ਨ ਹੈ, ਮਨੀਸ਼ ਜੀ ਨਾਲ ਬਹੁਤ ਪੁਰਾਣੀ ਐਸੋਸੀਏਸ਼ਨ ਹੈ। ਸਾਨੂੰ ਬਹੁਤ ਬਹੁਤ ਵੱਡਾ ਸਦਮਾ ਲੱਗਿਆ ਔਰ ਇੱਕ ਚੰਗਾ ਆਦਮੀ ਜਿਹਨੇ ਚੰਡੀਗੜ੍ਹ ਦੀ ਸੇਵਾ ਕੀਤੀ, ਉਹ ਅੱਜ ਸਾਡੇ ਵਿੱਚ ਨਹੀਂ ਰਿਹਾ। ਬਹੁਤ ਹੀ ਦੁੱਖ ਦੀ ਗੱਲ ਹੈ। ਅਸੀਂ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਨਾਲ ਸੰਵੇਦਨਾ ਵਿਅਕਤ ਕਰਦੇ ਨੇ ਕਿ ਦੁੱਖ ਦੀ ਘੜੀ 'ਚ ਅਸੀਂ ਉਹਨਾਂ ਦੇ ਨਾਲ ਸ਼ਾਮਲ ਹਾਂ।
ਲੱਕੀ ਸਾਹਿਬ, ਤੁਸੀਂ ਮਿਲ ਕੇ ਕੰਮ ਵੀ ਕੀਤਾ ਹੋਣਾ, ਕਿਉਂਕਿ ਕਾਂਗਰਸ ਦੇ ਵਿੱਚ ਚੰਡੀਗੜ੍ਹ ਪ੍ਰਧਾਨ ਦੇ ਅਹੁਦੇ ਤੇ ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ, ਤਾਂ ਐਸੇ 'ਚ ਕਿਸ ਤਰੀਕੇ ਦਾ ਉਹਨਾਂ ਦਾ ਵਿਅਕਤੀਤਵ ਸੀ, ਕਿਵੇਂ ਕੰਮ ਕਰਿਆ ਕਰਦੇ ਸੀ?
ਬਹੁਤ ਹੀ ਮਧੁਭਾਸ਼ੀ ਸੀਗੇ, ਬੜੇ ਪਿਆਰ ਨਾਲ ਲੋਕਾਂ ਨਾਲ ਗੱਲ ਕਰਦੇ ਸੀਗੇ, ਹਲੀਮੀ ਰੱਖਦੇ ਸੀਗੇ, ਸੇਵਾ ਭਾਵ ਸੀਗਾ ਉਹਨਾਂ ਦੇ ਵਿੱਚ। ਔਰ ਮੇਰੇ ਨਾਲ ਤਾਂ ਬਹੁਤ ਸਾਲ ਐਸੋਸੀਏਸ਼ਨ ਰਹੀ, ਇਕੱਠੇ ਅਸੀਂ ਕਾਉਂਸਲਰਸ ਰਹੇ ਕਾਰਪੋਰੇਸ਼ਨ ਦੇ ਵਿੱਚ, ਪਾਰਟੀ ਦੇ ਵਿੱਚ ਇਕੱਠੇ ਰਹੇ, ਯੂਥ ਕਾਂਗਰਸ ਤੋਂ ਲੈ ਕੇ ਐਨਐਸਯੂਆਈ ਤੋਂ ਲੈ ਕੇ ਹੁਣ ਤੱਕ। ਸੋ ਬਹੁਤ ਅਫਸੋਸ ਦੀ ਗੱਲ ਹੈ।
ਜੀ, ਤਾਂ ਹੁਣ ਕਿਉਂਕਿ ਆਮ ਆਦਮੀ ਪਾਰਟੀ ਦਾ ਬਾਅਦ ਚ ਰੁਖ ਕਰ ਲਿਆ ਸੀ, ਹਾਲਾਂਕਿ ਅਕਸਰ ਸਿਆਸਤ ਦੇ ਵਿੱਚ ਪਾਰਟੀ ਇੱਕ ਤੋਂ ਦੂਸਰੀ ਦੇ ਵਿੱਚ ਜਾਣਾ ਲੱਗਿਆ ਰਹਿੰਦਾ, ਪਰ ਆਪਸੀ ਜੋ ਰਿਲੇਸ਼ਨ ਨੇ ਉਹ ਲੰਬੇ ਸਮੇਂ ਤੱਕ ਬਣੇ ਰਹਿੰਦੇ ਨੇ, ਤਾਂ ਹੁਣ ਵੀ ਗੱਲਬਾਤ ਹੋਇਆ ਕਰਦੀ ਸੀ, ਹਾਲ ਚਾਲ ਜਾਣਨ ਪਹੁੰਚੇ ਸੀ?
ਬਿਲਕੁਲ ਬਿਲਕੁਲ ਜੀ, ਸਾਡੇ ਨਾਲ ਹੁਣ ਉਹਨਾਂ ਨਾਲ ਬੜੀ ਅੱਛੀ ਐਸੋਸੀਏਸ਼ਨ ਸੀਗੀ। ਆਮ ਆਦਮੀ ਪਾਰਟੀ ਦਾ ਚੰਡੀਗੜ੍ਹ ਦੀ ਕਾਂਗਰਸ ਨਾਲ ਅਲਾਇੰਸ, ਔਰ ਉਹਨਾਂ ਨੇ ਵੀ ਇੱਕ ਮੇਜਰ ਰੋਲ ਪਲੇ ਕੀਤਾ ਸੀ ਇਹਦੇ ਵਿੱਚ।
ਜੀ ਲੱਕੀ ਜੀ, ਜੁੜਨ ਲਈ ਧੰਨਵਾਦ। ਜਿੱਥੇ ਉਹਨਾਂ ਨੂੰ ਐਮਸੀ ਦੀ ਮੀਟਿੰਗ ਦੇ ਵਿੱਚ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਜਿੱਥੇ ਕਿ ਐਮਪੀ ਮਨੀਸ਼ ਤਿਵਾੜੀ ਮੌਜੂਦ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਪ੍ਰਦੀਪ ਛਾਬੜਾ ਇੱਕ ਐਸੇ ਆਗੂ ਜੋ ਕਿ ਇੰਡੀਆ ਅਲਾਇੰਸ ਦੀਆਂ ਦੋਵਾਂ ਪਾਰਟੀਆਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਜਿੱਥੇ ਆਮ ਆਦਮੀ ਪਾਰਟੀ ਦੇ ਨਾਲ ਵੀ ਇੱਕ ਸੀਨੀਅਰ ਆਗੂ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ, ਜਿੱਥੇ ਸਹਿ ਪ੍ਰਭਾਰੀ ਵੀ ਰਹੇ ਆਮ ਆਦਮੀ ਪਾਰਟੀ ਦੇ ਦੋ ਹਜ਼ਾਰ ਬਾਈ ਦੇ ਵਿੱਚ, ਤੇ ਐਸੇ 'ਚ ਅਹਿਮ ਜ਼ਿੰਮੇਵਾਰੀ ਉਹਨਾਂ ਦੇ ਮੋਢੇ ਦੇ ਉੱਤੇ ਸੀ। ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਸਾਂਭਣਾ, ਉਹ ਵੀ ਇੱਕ ਅਹਿਮ ਜ਼ਿੰਮੇਵਾਰੀ ਪ੍ਰਦੀਪ ਛਾਬੜਾ ਦੇ ਉੱਤੇ ਸੀ। ਅੱਜ ਸ਼ਰਧਾਂਜਲੀ ਦਿੱਤੀ ਗਈ ਹੈ ਉਹਨਾਂ ਨੂੰ।